ਦੋਸਤੋ, ਤੁਸੀਂ ਇੰਦਰ ਮਾਨ ਜੀ ਨੂੰ ਸੁਣਿਆ, ਆਪਣੀ ਜਿਹੜਾ ਹੈਗਾ ਪਹਿਲਾਂ ਵਾਲੀ ਵੀਡੀਓ ਵਿੱਚ ਤੁਸੀਂ ਉਹਨਾਂ ਦੀ ਆਵਾਜ਼ ਸੁਣੀ, ਉਹਨਾਂ ਦੀ ਜੋ ਕਲਮ ਦੀ ਜੋ ਮਤਲਬ ਲਿਖਤ ਸੀਗੀ, ਜੋ ਉਹਨਾਂ ਨੇ ਜੋ ਵਧੀਆ ਚੰਗੀ ਕਲਮ ਦੇ ਜੋ ਮਾਲਕ ਨੇ, ਚੰਗੀ ਆਵਾਜ਼ ਦੇ ਮਾਲਕ ਨੇ। ਉਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਆਵਾਜ਼ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ ਜੋ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਹੈ, ਖਾਸ ਕਰਕੇ ਫਰੀਦਕੋਟ ਕੰਮੇਆਣਾ, ਜੋ ਉਹਨਾਂ ਦਾ ਨਾਮ ਵੀ ਰਾਣਾ ਰਣਜੀਤ ਕੰਮੇਆਣਾ ਜੋ ਨਾਮ ਹੈ ਉਹਨਾਂ ਦਾ, ਉਹ ਇਸ ਨਾਮ ਤੋਂ ਮਸ਼ਹੂਰ ਨੇ, ਕੰਮੇਆਣਾ ਨਾਲ ਪੈਂਦਾ।
ਹੱਟੀਆਂ ਤੇ ਪਿਆਰ ਨਾ ਮਿਲੇ ਜਣੇ ਖਣੇ ਨੀ ਸ਼ਹਿਰ ਗਏ ਲਿਆਉਂਦੇ। ਭਰੇ ਪਏ ਕਿੱਸੇ ਉਹਨਾਂ ਦੇ ਨੀ ਜਿਹੜੇ ਲੱਗੀਆਂ ਦੇ ਬੋਲ ਪੁਗਾਉਂਦੇ। ਲਿਖੇ ਜਾਣ ਕਿੱਸੇ ਉਹਨਾਂ ਦੇ ਜਿਹੜੇ ਲੱਗੀਆਂ ਦੇ ਬੋਲ ਪੁਗਾਉਂਦੇ। ਹਾਂਜੀ, ਹੌਲੀ ਹੌਲੀ ਤਰਜੀਹ ਹੁੰਦੀ ਆ ਸਰਕਾਰਾਂ ਦੇ ਜਦੋਂ ਖਿਆਲ ਹੁੰਦੇ ਆ ਨਾ, ਹੌਲੀ ਹੌਲੀ ਇਹ ਜੋ ਪਿਛਲਾ ਸਿਸਟਮ ਆ, ਜਦੋਂ ਬਲੌਕ ਹੋ ਜਾਂਦੀਆਂ ਚੀਜ਼ਾਂ, ਉਹਨਾਂ ਨੂੰ ਚਲਾਉਣ ਵਾਸਤੇ ਬਹੁਤ ਟਾਈਮ ਲੱਗਦਾ। ਅੱਜ ਸਾਡੇ ਪ੍ਰਾਇਮਰੀ ਸਕੂਲਾਂ ਦਾ ਜਿਹੜਾ ਸਿੱਖਿਆ ਦਾ ਮਿਆਰ ਤਾਂ ਬਹੁਤ ਵਧੀਆ ਅੱਪ ਜਾ ਰਿਹਾ। ਕਾਫੀ ਲੋਕਾਂ ਦੀ ਜਿਹੜੀ ਸਟਰੈਂਥ ਆ, ਉਹ ਸਕੂਲਾਂ ਵੱਲ ਨੂੰ ਵਧ ਰਹੀ ਹੈ। ਸਰਕਾਰੀ ਸਕੂਲਾਂ ਦਾ, ਪ੍ਰਾਇਮਰੀ ਸਕੂਲਾਂ ਦਾ ਵਧ ਰਹੇ ਆ ਬੱਚੇ, ਬਹੁਤ ਕਾਫੀ ਫਰਕ ਆ ਤੇ ਸਟੱਡੀ ਦਾ ਵੀ ਪੱਧਰ ਕਾਫੀ ਉੱਚਾ ਹੋ ਰਿਹਾ ਤੇ ਸਮਾਰਟ ਸਕੂਲ ਬਣਾ ਰਹੇ ਆ, ਹੋਰ ਵੀ ਬੜੀਆਂ ਫੈਸਿਲਿਟੀਆਂ ਮਿਲ ਰਹੀਆਂ ਤੇ ਸਾਨੂੰ ਉਮੀਦ ਆ ਪੰਜਾਬ ਸਰਕਾਰ ਤੋਂ ਕਿ ਮਿਊਜ਼ਿਕ ਦਾ ਵਿਸ਼ਾ ਵੀ ਉੱਥੇ ਵਿਲਵੇ ਕਰੂਗੀ। ਆਪਣੇ ਘਰਾਂ ਦਾ ਅੱਜ ਪੁੱਛਿਆ ਏ ਹਾਲ ਤੂੰ, ਦੱਸਣਾ ਏ ਔਖਾ ਜਿਹੜਾ ਕਰਤਾ ਸਵਾਲ ਤੂੰ। ਬਈ ਗੁਰਾਂ ਦੇ ਦਵਾਰੇ 'ਚ ਪੱਥਰ ਸਾਰੇ ਲੱਗ ਗਏ, ਮੰਦਰ ਬਣਾਤਾ ਤੇ ਬਲਬ ਮੋੜੀ ਜਗ ਗਏ। ਹੋ ਸ਼ਾਮੋਂ ਦੀ ਭੱਠੀ ਸੀ ਜਿੱਥੇ ਠੇਕਾ ਹੋਰ ਪੈ ਗਿਆ। ਬਾਕੀ ਸਭ ਚੇਂਜ ਨੇ, ਸਕੂਲ ਉਹੀ ਰਹਿ ਗਿਆ, ਜਿੱਥੇ ਸੀ ਤੂੰ ਪੜ੍ਹਿਆ ਸਕੂਲ ਉਹੀ ਰਹਿ ਗਿਆ।
ਨਹੀਂ, ਮਿਊਜ਼ਿਕ ਦਾ ਵਿਸ਼ੇ ਤੇ ਕੋਈ ਮਤਲਬ ਪੰਜਾਬ ਦੀ ਜੋ ਆਮ ਆਦਮੀ ਪਾਰਟੀ ਹੈ, ਆਪਣੇ ਮੁੱਖ ਮੰਤਰੀ ਜੋ ਸਰਦਾਰ ਭਗਵੰਤ ਸਿੰਘ ਮਾਨ ਨੇ, ਜੋ ਪੰਜਾਬੀ ਫਿਲਮ ਇੰਡਸਟਰੀ ਤੋਂ ਬਿਲੋਂਗ ਕਰਦੇ ਨੇ, ਵੀ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਇਸ ਮਿਊਜ਼ਿਕ ਦੇ ਵਿਸ਼ੇ ਨੂੰ ਲੈ ਕੇ?
ਉਹਨਾਂ ਤੇ ਬਹੁਤ ਛੋਟੀ ਜਿਹੀ ਗੱਲ ਹੈ ਜੀ, ਜਦੋਂ ਉਹਨਾਂ ਨੇ ਤਾਂ ਕਹਿ ਤਾ ਤਾਂ ਹੋ ਗਿਆ। ਜਦੋਂ ਕਿਤੇ ਅਸੀਂ ਉਮੀਦ ਕਰਦੇ ਹਾਂ ਕਿ ਹੋ ਸਕਦਾ ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦਿਆਂ ਤੱਕ ਸਾਡੀ ਇਹ ਵੀਡੀਓ ਪਹੁੰਚੇ, ਤਾਂ ਹੋ ਸਕਦਾ ਉਹ ਉਸੇ ਐਟ ਏ ਟਾਈਮ ਹੀ ਕਰ ਦੇਣ ਵੀ ਅੱਜ ਹੀ, ਨਾਲੇ ਤਾਂ ਹਜ਼ਾਰਾਂ ਲੋਕਾਂ ਨੂੰ, ਲੱਖਾਂ ਲੋਕਾਂ ਨੂੰ, ਜਿੰਨੇ ਕੁ ਸਕੂਲ ਆ ਸਾਡੇ, ਉਹਨਾਂ ਨੂੰ ਰੁਜ਼ਗਾਰ ਮਿਲੂਗਾ ਤੇ ਅੱਗੇ ਛੋਟੇ ਬੱਚਿਆਂ ਨੂੰ ਪ੍ਰੇਰਨਾ ਮਿਲਣੀ ਸ਼ੁਰੂ ਹੋ ਜੂਗੀ, ਤਾਂ ਕੁਛ ਲੋਕਾਂ ਦੇ ਵਿੱਚ ਜਜ਼ਬਾ ਹੀ ਕੁਛ ਹੋਰ ਹੋਊਗਾ, ਸੰਗੀਤ ਲਾਈਨ ਬਹੁਤ ਅੱਪ ਹੋਊਗੀ ਜੀ। ਗੱਲ ਲੋਹੇ ਉੱਤੇ ਲੀਕ ਕੋਈ ਜਾਣੇ ਜਾਂ ਨਾ ਜਾਣੇ, ਗੱਲ ਲੋਹੇ ਤੇ ਲਕੀਰ ਕੋਈ ਜਾਣੇ ਜਾਂ ਨਾ ਜਾਣੇ। ਜਿਹਦੇ ਘਰ ਦਾਣੇ ਉਹਦੇ ਕਮਲੇ ਸਿਆਣੇ, 16 ਆਨੇ ਗੱਲਾਂ ਸੱਚ ਕਰਦੇ ਨੇ ਸਾਰੇ, ਜਿਹਦੇ ਘਰ ਦਾਣੇ ਉਹਦੇ ਕਮਲੇ ਸਿਆਣੇ।